ਹਾਈ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਵਲੌਗ ਵੀ ਤੇ ਸਟਾਰਟ ਕਰਤਾ। ਤੇ ਹੁਣ ਆਪਾਂ ਜਾ ਰਹੇ ਹਾਂ ਕਿਸੇ ਦੇ ਘਰੇ, ਤੇ ਤੁਹਾਨੂੰ ਜਾ ਕੇ ਦਿਖਾਉਣਾ ਤੇ ਤਿੰਨ ਬੰਦੇ। ਲਓ ਵੀ ਮਿੱਤਰੋ, ਅਸੀਂ ਪਹੁੰਚੇ ਹਾਂ ਸਰਪੰਚ ਦੇ ਘਰੇ। ਆਰੇ ਸਾਡੀ ਮਹਿਫਿਲ ਲੱਗੀ ਪਈ ਐ, ਇਹ ਬੰਦੇ ਬੈਠੇ ਨੇ, ਟੀਵੀ ਦੇਖ ਰਹੇ। ਟੀਵੀ ਨਵਾਂ ਲਿਆਉਣਾ ਹਨਾ ਓਏ, ਕਿ ਪ੍ਰੋਜੈਕਟਰ?
ਪ੍ਰੋਜੈਕਟਰ ਲਿਆ।
ਪ੍ਰੋਜੈਕਟਰ ਲਿਆਊਗਾ। ਤੂੰ ਓਏ?
ਮੈਂ ਵੀ ਉਹੀ ਲਿਆਊਂ।
ਉਹਦਾ ਜਵਾਕ ਆ, ਉਹ ਤਾਂ ਹਲੇ ਲੱਗੀ ਨਹੀਂ, ਬੂਟ ਨਹੀਂ ਬਣੀ ਉਹ ਤਾਂ। ਇਹ ਮਾੜਾ ਜਿਹਾ ਆਪਾਂ ਨੂੰ ਕੱਟਣਾ ਪਊਗਾ ਇੱਕ ਜਗ੍ਹਾ ਦੇ ਵਿੱਚ।
ਇਹ ਤੂੰ ਕਰਕੇ ਕੱਢਣਾ ਪਊਗਾ।
ਇਹ ਬੀਪ ਲਾਉਣੀ ਪਊ। ਹੈ ਸੂ, ਕੀ ਕਰ ਰਿਹਾ ਹੈ? ਹੈਂ?
ਚੱਲ ਦੇਖਦੇ ਆ, ਖੋਲੀ ਹੋਈ।
ਬਈ ਕਹਿੰਦੇ ਕਿੱਧਰ ਤਿਆਰੀ ਹੋ?
ਖੇਤ ਮੋਟਰ ਤੇ।
ਹਾਂ, ਗੇਟ ਸੋਹਣਾ ਲੱਗਦਾ, ਪਾਰਟੀ ਬਣਦੀ ਤੇਰੇ ਕਨੀ। ਪਾਰਟੀ ਆਪਣੇ ਇੱਧਰ ਮੁਰਗਿਆਂ ਕਨੀ ਕੋਈ ਹੈਗਾ? ਗੇਟ ਹੈਗਾ, ਉਹ ਖੁੱਲ੍ਹਾ ਹੀ ਆ, ਬਾਹਰੋਂ ਲੱਗਿਆ ਹੋਇਆ। ਕੌਣ ਗੱਗੀ ਖੋਲ੍ਹ ਕੇ ਗਿਆ? ਤੁਹਾਨੂੰ ਸਾਡੇ ਮੁਰਗੇ ਦਿਖਾਉਣਾ ਬਾਈ। ਦੇਖੋ ਸਾਡੇ ਮੁਰਗੇ ਆ ਫਿਰਦੇ ਨੇ, ਖੁੱਲ੍ਹੇ ਛੱਡ ਰਹੇ ਨੇ। ਹਾਂ ਬਈ। ਤੇ ਮਿੱਤਰੋ, ਅਸੀਂ ਪਹੁੰਚ ਗਏ ਖੇਤ। ਇੱਕ ਆ ਸਾਡੇ ਨਾਲ ਕੌਣ ਆ ਇਹ ਬੰਟੀ? ਕੀ ਆ ਬੰਟੀ ਇਹ?
ਜੱਸੂ ਪੰਡੋਲੀ।
ਪਹਿਲਾਂ ਕਸੂਰ ਕਰਿਆ ਤੂੰ।
ਜੱਸੂ ਮੇਰਾ ਭਰਾ।
ਕੀ ਆ ਉਹਨੂੰ?
ਓਏ,
ਲੈ ਬਈ। ਆਹ ਸਾਡੇ ਲਈ ਕਰਦਾ ਹੈ।
ਡੱਬੀ ਚ ਨੂਣ ਪਾ ਕੇ, ਡੱਬੀ ਚ ਨੂਣ ਪਾ ਕੇ ਲਿਆਇਆ ਓਏ ਬੰਦਾ।
ਆਈ ਚੱਲੇ।
ਠੀਕ ਆ, ਇੱਥੇ ਧਰ ਦਾਂਗੇ ਫਿਰ ਇਹਨੂੰ।
ਹੁਣ ਮੈਂ ਆਹ ਕੱਖ ਵੱਢੂੰਗਾ, ਦੇਖਦੇ ਜਾਓ, ਜਿਹੜਾ ਵੱਟ ਤੇ ਖੜੇ ਨੇ ਸਾਰੇ। ਜੀਰੀ ਤਾਂ ਵਧੀਆ ਹੋ ਗਈ। ਲੈ ਮਿੱਤਰਾ, ਬੋਲ ਬੰਟੀ, ਉਹ ਤੂੰ ਕਹਿੰਦਾ ਬਲੌਗ ਬਣਾਇਆ ਕਰਾਂਗਾ, ਹੁਣ ਦੱਸ ਕੀ ਕਰਨਾ?
ਅੱਜ ਦੇ ਬਲੌਗ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਦੱਸਾਂਗੇ ਸੇਫਟੀ ਬਾਰੇ, ਠੀਕ ਆ, ਵੀ ਕਿੱਦਾਂ ਆਪਾਂ ਕਿਸੇ ਦੇ ਜੋ ਵੀ ਕਰਨਾ, ਵੀ ਚੋਰੀ ਆਪਾਂ ਉਹਦੇ ਬਾਰੇ ਦੱਸਿਆ ਕਰਾਂਗੇ।
ਵੀ ਕਿਵੇਂ ਕਰਨਾ ਹੈ।
ਤੇ ਮੈਂ ਇਹਨਾਂ ਦੇ ਟੀਚਰ, ਤੇ ਇਹਨਾਂ ਨੂੰ ਦੱਸੂ ਕਿੱਦਾਂ।
ਆਪਣੀ ਮੋਟਰ ਤੇ ਜੀਰੀ 'ਚ ਪਾਣੀ ਵੀ ਛੱਡ ਦਾਂਗੇ, ਲਾਈਟ ਹੈਗੀ?
ਕੋਠੇ ਦੀ ਕੋਠੇ ਦੀ ਕੋਲ ਕੁੰਡੀ।
ਲਾਈਟ ਦੇਖਣੀ ਪਊਗੀ। ਲੈ ਬਈ।
ਕਹਿੰਦੇ ਆਪਣੀ ਨਿਗਾਹ ਇੱਧਰ ਨੂੰ ਰਹਿੰਦੀ ਇੱਧਰ।
ਲੈ ਬਈ, ਕਹਿੰਦੇ ਨੱਕਾ ਤਾਂ ਮੇਰੇ ਵੀਰੋ ਲਾਤਾ, ਹੁਣ ਦੇਖਦੇ ਆ ਕਿੰਨਾ ਕੁ ਸਫਲ ਆ, ਕਿੰਨਾ ਕੁ ਅਸਫਲ ਆ।
ਮਿਸ ਕਰਤਾ ਸੀਨ।
ਇੱਧਰ ਆ ਬੰਦੇ ਹੋਰੀ ਕਾਰਵਾਈ ਪਾਉਂਦੇ ਫਿਰਦੇ ਨੇ। ਕਿ ਪਾਤੀ ਓਏ? ਪਾਤੀ। ਆਹ ਪਾਣੀ ਆ ਗਿਆ, ਮੋਟਰ ਚੱਲ ਰਹੀ। ਦੇਖੋ, ਇਹ ਉਹ ਪਾਤੀ ਕਾਰਵਾਈ, ਉਹ ਪਾਤੀ ਕਾਰਵਾਈ। ਲੈ ਬਈ, ਇਹ ਜਦੇ ਪਤਾ ਲੱਗ ਗਿਆ।
ਉਹਦੇ ਨੇ ਸਿੰਗਾਪੁਰ ਦੀ ਟਿਕਟ ਕਰਾ ਲੈਣੀ ਜੀ, ਆਹ ਬੰਦੇ ਨੇ ਸੰਗਰੂਰ ਜਾਣ ਲੱਗ ਜਾਣਾ, ਮੈਂ ਆਪਦਾ ਘਰੇ ਰਹਿਣ ਲੱਗ ਜਾਣਾ। ਤੇ ਇੱਕ ਬੰਦਾ ਉਹ ਬੈਠਾ ਅੰਦਰ, ਉਹ ਤਾਂ ਆਉਂਦੀ ਨਹੀਂ ਹੈਗੇ ਵੈਸੇ। ਦੇਖੋ ਕਾਰਵਾਈਆਂ ਪਾਉਂਦੇ ਫਿਰਦੇ ਨੇ ਇਹ।
ਤੇ ਜਦੋਂ ਕੱਚ ਜੀ ਚ ਚੋਰੀ ਨਾ ਤਾਰੋ ਦਾ ਪਤਾ
ਚੋਰੀ ਦੇ ਅਮਰੂਦ ਤੋੜ ਤੋੜ ਤਾਂ ਟੱਚ ਫੋਨ ਲਏ ਨੇ।
ਕਹਿੰਦਾ ਮੈਂ ਚਾਟ ਬਣਾ ਕੇ ਖਾਊਂਗਾ ਅੰਦਰੋਂ ਨੂਨ ਲਾ ਕੇ।
ਆ ਗਿਆ ਪਾਣੀ ਬਾਈ, ਤੋੜੋ ਤੋੜੋ ਤੋੜੋ। ਇਹ ਗਏ ਨੇ ਅਮਰੂਦ ਤੋੜਨ। ਲੈ ਬਾਈ, ਇਹ ਵੀ ਠੇਕੇ ਵਾਲੇ ਵੀ ਸੋਚਦੇ ਨੇ ਸਾਡੇ ਅਮਰੂਦ ਬਚ ਕਿਉਂ ਨਹੀਂ ਰਹੇ।
ਉਹ ਤਾਂ ਆਪਦੇ ਆਪਦੇ ਨਾਲ ਚਾਟ ਹੋ ਗਈ। ਲੈ ਉਹ ਯਾਰ, ਉਹ ਖਰਾਬ ਵੀ ਤਾਂ ਹੋ ਰਹੇ ਨੇ, ਨੀਚੇ ਡਿੱਗਦੇ ਨੇ।
ਉਹ ਜਿਆਦਾ ਸੋਚਦੇ ਨਾ ਤੁਸੀਂ ਇਹਨਾਂ ਬਾਰੇ।
ਹੋਰ ਚਲੋ ਪੁੰਨ ਦਾ ਕੰਮ, ਉਹਨਾਂ ਦੀ ਬਰਕਤ ਹੋਵੇ ਆਪਣੇ ਲਈ।
ਹਾਂ, ਅਸੀਂ ਖਾਈਏ
ਇੱਥੇ ਉਹਨਾਂ ਦੇ 1 ਕਿਲੋ ਵਿਕਦੇ ਨੇ, 4-4 ਕਿਲੋ ਇਕੱਠੇ ਵਿਕਦੇ ਨੇ। ਚਲੋ ਚਲੋ,
ਇਹੋ ਜਿਹੇ ਬੰਦੇ ਤੋਂ ਬਚ ਕੇ ਰਿਹਾ ਕਰੋ ਬਾਈ, ਆਹ ਨਾਲ ਦੀ ਨੇ ਸਾਡੇ।
ਅਸੀਂ ਅਸੀਸਾਂ ਦਿੰਦੇ ਆ ਕਿ ਰੱਬ ਭਲਾ ਕਰੇ।
ਆਓ ਮੈਂ ਨੱਕਾ ਖੋਲ ਕੇ ਆਉਣਾ। ਲੈ ਮਿੱਤਰੋ, ਅਮਰੂਦਾਂ ਦੇ ਪਾ ਕੇ ਕਾਰਵਾਈ, ਇਹ ਬੰਦੇ ਇੱਥੇ ਅਮਰੂਦ ਕੱਟ ਰਹੇ ਨੇ। ਹੈ ਆਂਟੀ, ਆਂਟੀ ਓਏ,
ਉਹ ਚਪੇੜੇ ਨਾ ਖਾ ਲਈ।
ਇੱਕ ਆਹ ਆਉਂਦਾ, ਦੇਖੋ ਦੇਖੋ, ਆਹੀ ਨੇ ਜਿਹੜੇ ਅਮਰੂਦ ਤੋੜਦੇ ਨੇ ਇੱਧਰੋਂ।
ਆਪਦੀ ਸ਼ਕਲ ਵੀ ਦਿਖਾ।
ਮਿੱਤਰੋ, ਕਹਿੰਦੇ ਫਰੂਟ ਚਾਟ ਬਣ ਕੇ ਤਿਆਰ ਆ। ਆ ਦੇ ਭੈਣ ਦਾ ਕਿਵੇਂ ਕਰਦਾ ਨਾ, ਸਵਾਦ ਲੈ ਲੈ ਖਾਂਦਾ। ਲੈ ਇਹ ਸਵਾਦ ਆ ਨਾ ਮਾਟੀ, ਜਿਹੜਾ ਅਮਰੂਦ ਆਪਾਂ ਖਾਂਦੇ ਆ।
ਇਹ ਲਾਈ
ਲਿਆ ਮਿੱਤਰੋ, ਅਸੀਂ ਕੰਮ ਕੁੰਮ ਨਿਬੇੜ ਕੇ ਅਸੀਂ ਚੱਲੇ ਆ ਘਰ ਨੂੰ।
ਬੈਠੋ ਚੰਗਾ ਫਿਰ।
ਖੇਤੋਂ ਹੁਣ ਤਿਆਰ ਤੁਰ ਹੋ ਕੇ ਜਾਵਾਂ ਦੜਬੇ। ਲੈ ਬਈ ਬੈਠੋ ਓਏ ਓਏ।
ਠੀਕ ਦੀ ਕੰਬੋ ਨੂੰ ਜਾਣ ਦਊਗਾ, ਉਹਨੂੰ ਠੰਡ ਲੱਗ ਜਾਵੇ।
ਲੈ ਬਈ ਮਿੱਤਰੋ, ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, ਸ਼ਾਬਾਸ਼ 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 ਸ਼ਾਬਾਸ਼।
ਜੈ ਮਾਤਾ ਦੀ, ਜੈ।
ਮਿੱਤਰੋ, ਆਹੀ ਪਹੁੰਚੇ ਸਾਡੇ ਪਿੰਡ ਦੇ ਬਰੋਟੇ ਹੇਠ। ਆ ਬੈਠੇ ਇੱਕ, ਆ ਬੈਠੇ ਨੇ, ਆ ਦੇਖ ਆ ਬੰਦਾ।
ਓਏ ਅੱਜ ਹਵਾ ਪਿੰਡ ਪਿੰਡ
ਹਾਂ ਵੀ ਮਿੱਤਰੋ, ਆਪਾਂ ਤਿਆਰ ਤਿਉਰ ਹੋ ਕੇ ਚੱਲੇ ਹੁਣ ਦੜਬੇ ਨੂੰ। ਹੁਣ ਚੱਲੇ ਹਾਂ ਲਵਲੀ ਲਵੇ, ਲਵਲੀ ਵਾਲੇ ਮੋਟਰਸਾਈਕਲ ਵਿੱਚ ਚੱਲਾਂਗੇ। ਇਹ ਮਿੱਤਰੋ, ਕਹਿੰਦੇ ਜੱਸੂ ਦੀ ਭੂਆ ਦਾ ਮੁੰਡਾ ਆਇਆ ਹੈ ਇਸ ਆਏ ਚ ਗੱਡੀ ਚ ਹੈ।
ਕੈਮਰਾ ਆਨ ਕੈਮਰਾ ਆਨ ਪਿੱਛੇ ਤਾਂ ਯਾਰ।
ਕਿਹੜਾ ਆਹੋ ਕੈਮਰਾ ਹੁੰਦਾ ਇਹ। ਮਿਲ ਬਾਈ ਜੱਸੂ, ਪੈਰੀ ਹੱਥ ਲਾ ਤੇਰੇ ਭਾਈ ਦੇ ਵੱਡਾ ਕਰਨਾ ਹੈ ਓਏ।
ਪਹੁੰਚ ਗਏ। ਕਿੱਥੇ ਪਹੁੰਚ ਗਏ ਸੂ?
ਇੰਸਟੀਚਿਊਟ।
ਇੱਥੇ ਦਾ ਕ੍ਰਿਸ਼ਨਾ ਇੰਸਟੀਚਿਊਟ ਕੀ ਕੀ 86 ਵਾਲੇ ਨੇ।
ਹਾਂ, ਮਰੇਲਕੋਟਲਾ।
ਇਹ ਵੀ ਸਾਡੇ ਨਾਲ ਪੜਦਾ। ਆਓ, ਕਿਵੇਂ ਆ? ਆਹ ਦੇਖ, ਕਾਪੀ ਤਾਂ ਐ ਪਾ ਕੇ ਲਿਆਉਂਦਾ ਤੂੰ। ਲੈ ਵੀ, ਲੈ ਵੀ ਮਿੱਤਰੋ, ਕਹਿੰਦੇ ਅੱਜ ਅਸੀਂ ਟਿੱਕੀਆਂ ਖਾਵਾਂਗੇ। ਤਿੰਨ ਟਿੱਕੀਆਂ ਕਰਾ ਤੇ ਦਾਲ ਨਾਲ ਹੈ ਓਏ, ਸਬਜ਼ੀ ਨਾਲ।
ਓਏ, ਇੱਕ ਮਿੰਟ।
ਲੈ ਵੀ ਕਹਿੰਦੇ ਮੇਰੇ ਵੀਰੋ, ਕੀ ਲੈ ਲਾ, ਲੈ ਲਾ, ਜਿਹੜਾ ਕੋਈ ਲੈਣਾ। ਮੁੰਡਾ ਸਾਡਾ ਲੈਣ ਗਿਆ ਹੋਇਆ। ਕਹਿੰਦਾ ਟਿੱਕੀ ਖਾਊਗਾ ਅੱਜ ਮੁੰਡਾ। ਟਿੱਕੀ ਓਏ, ਦਹੀਂ ਨਾਲ ਕਿ ਦਾਲ ਨਾਲ?
Yes, I afford taking.
ਇੱਥੇ ਆਏ ਆ ਅੱਜ।
This is kitchen.
ਮੈਨੂੰ ਉਰੇ ਤਾਰ ਕੇ ਵਗ ਗਏ ਰੋਡ ਤੇ, ਭੈਣ ਦੇ ਰੋ ਆ ਮੈਨੇ ਇਹ ਬੰਦੇ। ਮੈਂ ਵੀ ਤਾਂ ਮੁੜ ਕੇ ਆਇਆ ਛੱਡ ਕੇ ਮੈਨੂੰ। ਨਾ, ਕੀ ਮਿਲਿਆ?
ਓਹੋ,
ਕੀ ਮਿਲਿਆ? ਕੀ ਮਿਲਿਆ? ਕੀ ਮਿਲਿਆ? ਚੂੰਡੀ ਲੱਗ ਗਈ ਦੀ। ਮੈਨੂੰ ਤਾਰ ਕੇ ਬੈਟਰੀ ਫੂਕਦਾ ਫਿਰਦਾ ਸੀ, ਇਹ ਉੱਤੋਂ ਮੋੜ ਕੇ ਲੈ ਨਹੀਂ ਦੂਰੋਂ।
ਨਾ, ਤੂੰ ਤਾਂ ਇੱਕ ਵਾਰ ਤਾਂ ਹੋ ਗਿਆ ਹੋਊਗਾ ਨਾ ਤੈਨੂੰ ਆ ਅੱਗੇ।
ਉਹ ਮਾਂ ਕਿਤੇ ਇੱਧਰ ਆਈ ਨਹੀਂ ਦਾ ਪੈਟਰੋਲ, ਉਹ ਰੋਕ ਲਾ ਹੁਣ ਇਹਨੂੰ। ਹਾਂ, ਮੈਨੂੰ ਛੱਡ ਕੇ ਵਗ ਗਏ। ਆ ਜਾਓ ਇਸ।
ਇਹ ਕਲਿੱਪ ਦੇ ਮਾਰੇ ਗਏ ਸੀ। ਓਏ, ਆਪ ਕੀ ਕਰ ਰਿਹਾ ਸੀਗਾ?
ਹਾਂ, ਕਹਿੰਦਾ
ਤੈਨੂੰ ਕੋਈ ਭੂਤ ਤਾਂ ਨਹੀਂ ਚੁੰਬੜੀ।
ਲਓ ਵੀ ਮਿੱਤਰੋ, ਆਪਾਂ ਹੁਣ ਚੱਲੇ ਆਂ ਬਾਹਰ ਤੇ ਦਿੜਬੇ ਤੋਂ ਆਉਂਦੇ ਆਉਂਦੇ ਆਪਣਾ ਫੋਨ ਹੋ ਗਿਆ ਜੀ ਬੰਦ। ਤੇ ਹੁਣ ਤੁਹਾਨੂੰ ਇੱਕ ਨਵੇਂ ਬੰਦੇ ਨਾਲ ਮਿਲਾਉਣਾ ਮੈਂ ਚੱਲ ਕੇ, ਦੇਖਦੇ ਜਾਇਓ, ਇੱਥੇ ਹੀ ਖੜਿਆ ਹੋਣਾ, ਦਿਖਾਉਣਾ ਤੁਹਾਨੂੰ। ਬੂਥਾ ਮੇਰਾ ਬਹੁਤ ਖਰਾਬ ਹੋ ਗਿਆ। ਅਰੇ ਕੁੱਤੇ ਨਾ ਕੁੱਤੇ ਆ ਆਉਂਦਾ ਇੱਥੇ ਆਓ। ਆ ਤੇ ਮੇਰੇ ਵੀਰ ਕਹਿੰਦੇ ਆ ਬੰਦਾ।
ਘੰਟਾ ਬਣਾ ਕੇ ਜਾਣਾ। ਆ ਬੰਦਾ ਦਰਦ ਕਿ ਨਹੀਂ ਕਰ, ਆ ਬੰਦਾ ਬਹੁਤ ਹਰਾਮੀ ਆ। ਘੰਟਾ ਹੋ ਗਿਆ ਫੋਨ ਕਰੇ ਨੂੰ, ਟਾਈਮ ਤੇ ਬਾਹਰ ਨਹੀਂ ਹੁੰਦਾ। ਕਰਦਾ ਖੜਿਆ ਮੈਂ ਇੱਥੇ ਚੌਂਕ 'ਚ। ਫੋਨ ਆਇਆ ਕਿੰਨਾ ਟਾਈਮ ਹੋ ਗਿਆ? ਘੰਟਾ ਹੋ ਗਿਆ।
ਚੁੱਪ ਕਰੀ ਨਹੀਂ ਮਾਰਿਆ।
ਹਾਂ, ਫੇਰ ਹੁਣ ਕਰਦਾ ਤਾਂ ਫੋਨ ਕਰਿਆ।
ਚੱਲ ਬਾਗਲ ਕਨੀ ਚੱਲਦੇ ਆ, ਘਰਾਟ ਤੇ ਤਾਂ ਕੈਂਸਲ ਹੋ ਗਿਆ।
ਕੈਂਸਲ ਹੋ ਗਿਆ, ਫੇਰ ਠੀਕ ਆ, ਹੁਣ ਚੱਲੀਏ ਬਾਗਲ ਕਨੀ।
ਬਾਗਲ ਕਨੀ ਮੁੜ ਕੇ ਚੱਲ ਕੇ ਦਿਖਾਉਣਾ।
ਚੱਲ ਚੱਲੀਏ।
ਕੁੱਤਾ ਲਈ ਖੁੱਲ ਕੇ। ਮਿੱਤਰੋ, ਅਸੀਂ ਉੱਥੋਂ ਤੁਰ ਤਰ ਕੇ ਅਸੀਂ ਪਹੁੰਚੇ ਆ ਸਰਪੰਚ ਦੇ ਘਰੇ। ਸਾਡਾ ਐਕਟਰ ਆ ਜੀ, ਦੇਖੋ ਇਹ ਵੀਡੀਓ ਚੱਲ ਰਹੀ ਹੈ ਇਹਦੀ। ਇਹ ਇੰਸਟਾ ਤੇ ਕਹਿੰਦੇ ਹੁਣ ਪੂਰਾ ਧੱਕ ਪਾਉਣੀਆਂ ਨੇ ਆ ਬੰਦੇ ਨੇ। ਤੇ ਇੱਧਰ ਆ।
ਆ ਸਾਡਾ ਮੈਂ ਫੋਨ 'ਚ ਵੜਿਆ ਰਹਿੰਦਾ। ਓਏ, ਉਧਰ ਦੇਖ ਲਾ, ਵੀਡੀਓ ਬਣ ਰਹੀ ਆ।
ਲੈ, ਅਸੀਂ ਚੱਲੇ ਆਂ ਹੁਣ ਘਰਾਟ ਤੇ ਸੌਦਾ ਲੈਣ ਇਹਨਾਂ ਦਾ।
ਹਾਂ, ਸੌਦਾ ਲੈ ਕੇ ਆਉਣਾ ਭਰਾਵਾ।
ਸੌਦਾ ਲੈ ਕੇ ਆਉਣਾ। ਚੱਲ ਵੀ ਮਿੱਤਰਾ, ਤੋਰ ਗੱਡੀ।
ਤਾਂ ਝਾੜੂ ਲੈਣ ਆਇਆ, ਲੈ ਲੈ ਝਾੜੂ ਤੂੰ।
ਝਾੜੂ ਲੈਣਾ।
ਚੱਕ ਲੈ ਝਾੜੂ, ਕਿਹੜਾ ਲਏਗਾ?
ਬੁੜੀਆਂ ਕਿਵੇਂ ਲਿਆ ਕਰਦੀਆਂ ਨੇ ਓਏ?
ਸੜਕ ਤੇ ਮਾਰ ਕੇ ਦੇਖ ਲਾ।
ਨਾ, ਵਧੀਆ ਨਹੀਂ ਹੈਗਾ, ਵਧੀਆ ਨਹੀਂ ਹੈਗਾ।
ਦੂਜੇ ਲੋਟ ਮਾਰ, ਸਮਾਰ ਕੇ, ਸਮਾਰ ਕੇ। ਇਹ ਬੰਦਾ ਝਾੜੂ ਲੈਣ ਆਇਆ। ਸਾਲੇ ਵੱਧ ਵਾਲਾ ਇਹ 60 ਵਾਲਾ।
ਆਹ ਵਧੀਆ ਓਏ, ਤੇਰੇ ਲੱਤ ਵਾਲੀ ਆਹ ਵਧੀਆ।
ਠੀਕ ਆ,
ਇਹ ਠੀਕ ਹੈਗਾ, ਇਹ ਝਾੜੂ।
ਠੀਕ ਆ ਪੂਰਾ। ਚੱਲ ਆਇਆ।
ਪੀਲਾ ਹੀ ਕਿਵੇਂ ਵਧੀਆ ਨਹੀਂ ਹੈਗਾ।
ਉਹ ਠੀਕ ਆ, ਚੱਲ ਚੱਲ ਚੱਲ।
ਠੀਕ ਆ। ਬੱਲਾ ਹੀ ਤੇਰੀ।
ਕਹਿੰਦੇ ਰਾਮਣੇ ਕਾ ਸੌਦਾ ਲੈ ਕੇ ਚੱਲੇ ਆ, ਡਰਾਈਵਰ ਪੁੱਠੀ ਸਾਈਡ ਪਾ ਲਿਆ। ਲੈ ਬਈ ਦੇਖੋ, ਐ ਚੈੱਕ ਕਰੋ। ਲੈ ਬਈ ਗੋਲੱਪੇ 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 ਗੋਲੱਪੇ।
ਖਾਵਾਂਗੇ ਖਾਵਾਂਗੇ
ਲੈ ਵੀ ਦੇਖਾਂਗੇ ਆਪਾਂ ਨੂੰ ਗੋਲੱਪੇ ਖਵਾਉਂਦਾ ਕਿ ਨਹੀਂ।
ਓਏ, ਖਵਾਵਾਂਗੇ, ਤੇਰੇ ਵਾਲਾ ਦਿਲ ਨਹੀਂ ਹੈਗਾ, ਖਵਾਵਾਂਗੇ।
ਲੈ ਬਈ ਦੇਖੋ,
ਤੂੰ ਵੀ ਨਾ,
ਮੇਰੇ ਵਾਲਾ ਦਿਲ ਲੈ ਵੀ ਕਿੱਥੋਂ ਆਏਗਾ।
ਤੂੰ ਨਾ ਨੂੰ ਕਰੀ ਕਰਦਾ ਨਾ ਮੈਂ ਕਹਿ
ਲੈ ਮੇਰੇ ਮਿੱਤਰੋ, ਅਸੀਂ ਗੋਲੱਪੇ ਖਾਣ ਆਏ ਆ ਇੱਥੇ। ਹੈਂ ਓਏ,
ਪੈਸੇ ਆ ਬੰਦਾ ਦੂਗਾ ਪਰ ਮੈਂ ਨਹੀਂ ਦੇ ਸਕਦਾ।
ਆ ਸੌਦਾ ਰੱਖ ਦੇ ਉਰੇ ਆਪਦਾ।
ਚੱਕ ਕੇ ਨਾ ਲੈ ਜਾਏ ਕੋਈ ਓਏ ਤੇ ਜਾ ਬਈ।
ਆ ਲੈ ਬਈ ਇੱਥੇ ਰੱਖਤਾ। ਭੈਣ ਚੋ ਟਿਕ ਜਾ, ਟਿਕ ਗਿਆ। ਲੈ ਬਈ ਚੱਲ ਅਸੀਂ ਗੋਲ ਗੱਪੇ ਖਾਣ ਜਾਂਦੇ। ਤੇ ਵੀਰ ਕਹਿੰਦੇ ਰਾਵਣਾ ਗੋਲ ਗੱਪੇ ਖਾਊ ਹੁਣ, ਹਨਾ ਰਾਵਣੇ?
ਹੋਰ
ਉਹ ਉੱਥੇ ਪਏ ਨੇ। ਖਵਾਏਗਾ ਤੂੰ?
ਵਾਰੇ ਹੀ ਉਹ ਦੇਖੋ 30 ਰੁਪਏ ਦੇ,
ਕਿੰਨੇ ਦੇ? 40 ਦੇ।
40 ਦੇ ਨਾਲ।
ਆ ਇੱਥੇ ਖਵਾ ਰਿਹਾ ਜੀ। ਲੈ ਜੀ ਮੇਰੇ ਮਿੱਤਰੋ, ਕਹਿੰਦੇ ਸੌਦਾ ਤੇ ਸਬਜ਼ੀ ਲੈ ਕੇ ਹੁਣ ਚੱਲੇ ਆ ਜੀ ਘਰ ਨੂੰ, ਹਨਾ ਓਏ?
ਹਾਂ।
ਜਾ ਕੇ ਮੁਰਗੇ ਵੀ ਬੰਦ ਕਰ ਰਹੇ ਨੇ, ਮੁਰਗੇ ਵੀ ਬੰਦ ਕਰਤੇ। ਤੇ ਆ ਗਿਆ ਸਾਡਾ ਗੁਰਦੁਆਰਾ ਆ। ਤੇ ਲੈ ਵੀ ਗੁਰਦੁਆਰਾ ਦੇ ਗੋਲ ਗੱਪੇ ਖਾ ਲਏ ਤੇ ਚੱਲੇ ਹੁਣ। ਉਰੀ ਬਣਾ ਲਾ ਉਰੀ ਬਈ, ਆਪਣੀ ਉਰੀ ਸਬਜ਼ੀ ਬਣਾ ਆ, ਉਰੇ ਬਣਾ ਲਾ ਆਪਦੀ।
ਮੰਮੀ ਨੇ ਮੰਗਾਈ ਆ, ਮੰਮੀ ਨੂੰ।
ਖਾ ਲੋ, ਖਾਊਂਗਾ ਤਾਂ ਤੁਸੀਂ ਉਹਦਾ ਪਲੇਟਾਂ ਲੈ ਕੇ ਬਹਿ ਜਾਓਗੇ ਸਾਹਮਣੇ ਵੀ ਪਾ ਦੇ, ਹਨਾ ਓਏ? ਪਲੇਟਾਂ ਲੈ ਕੇ ਬਹਿ ਜਾਣਗੇ ਨਾ ਮੂਰੇ। ਆਏਗਾ ਮੈਂ ਫੜ ਬਈ ਆਪਦੀ ਰੱਖ ਲਾ ਆ ਪਈਆ।
ਕੀ ਹੈਗਾ?
ਘਰੇ ਫੜਾਇਆ।
ਆਪਦੀ ਲੈ ਜੀ।
ਗੋਭੀ ਹੈ।
ਓਏ ਉਦੋਂ ਨੂੰ ਤਾਂ ਬਣਨੀ ਵੀ ਨਹੀਂ ਫਿਰ ਜਿਵੇਂ ਜਦੋਂ ਘਰੇ ਜਾਊਂ।
ਲੈ ਉਹ ਤਾਂ ਪਲੇਟ ਲੈ ਕੇ ਬਹਿ ਜਾ। ਮੰਮੀ ਹੋਰ ਪਾ, ਵਧੀਆ ਬਣੀ ਆ। ਚੱਲ ਓਏ
ਹੋਰ ਚਾਚੇ
ਫੜਾ ਦੇ, ਲੈ ਮੈਂ ਫੜਾਵਾਂ, ਲੈ ਫੜਾਵਾਂ। ਲੈ ਬਾਈ ਫੜ।
ਘਰ ਦੀ ਕਿੱਥੇ ਮਾਰਦਾ ਮੈਂ ਤੇਰੇ
ਇੱਕ ਆਹ ਬੰਦੇ ਨੇ ਸਾਡੇ ਪਿੰਡ ਦੇ, ਦੇਖ ਲਓ, ਇਹ 2400 ਘੰਟੇ ਫੋਨ ਤੇ ਹੀ ਦੀਂਦੇ ਨੇ, ਜਦੋਂ ਮਰਜ਼ੀ ਦੇਖ ਲਾ।
ਹਾਂ ਹਾਂ, ਬੋਲ।
ਇਹ ਡਾਊਨ ਡੂਨ ਨਹੀਂ ਹੁੰਦਾ ਓਏ, ਡਾਊਨ ਡੂਨ ਨਹੀਂ ਹੁੰਦਾ ਤੇਰਾ ਫੋਨ। ਹਾਂ
ਆ ਤੇਰਾ ਰੈਡੀ ਆ ਕੇ ਗਿਆ
ਫਿਰ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਹੈ।
ਅੱਜ ਅਸੀਂ ਜਾ
ਅੱਜ ਅਸੀਂ ਜਿੰਨਾ ਕੁ ਬਣ ਗਿਆ, ਠੀਕ ਹੈ ਨਾ ਲਵਲੀ?
ਉਹਨੂੰ ਚੋਰ ਨੂੰ ਨਾ ਬਿਠਾਇਆ ਕਰੋ। ਅੱਜ ਆ ਗਿਆ ਇਹ ਚੋਰ, ਚੋਰ ਆ ਗਿਆ ਅੱਜ। ਇਹ ਦੇਖਣਾ, ਮਹੀਨੇ ਬਾਅਦ ਆਇਆ ਚੋਰ, ਚੋਰ ਆ ਚੋਰ। ਲੱਭੀ ਮੈਂ ਉਰੇ ਡੇਲੀ ਹੁੰਦਾ ਕੋਈ।
ਤੇਲ ਦੀ ਬੋਤਲ ਚੱਕ ਕੇ ਜੇਬ ਚ ਪਾ ਕੇ ਲੈ ਜਾਂਦਾ। ਅੱਧੇ ਅੱਧੇ ਆ ਪਾਈ ਵਾਲੀ ਤੇਲ ਦੀ ਬੋਤਲ ਜੇਬ ਚ ਪਾ ਕੇ ਲੈ ਜਾਂਦਾ।
ਅੱਜ ਆ ਜਾਂਦਾ, ਅੱਗੇ ਕੈਪ ਹੁੰਦਾ ਨਾ।
ਜਦ ਅਸੀਂ ਸਮਾਨ ਲੈ ਬੈਠਾ।
ਉਰੇ ਮੇਰਾ ਡੇਲੀ ਦਾ ਬੈਠਣਾ ਉਰੇ ਬਲੌਗ ਚ ਵੀ ਪਤਾ।
ਆਹ ਸਾਲਾ ਮੱਠੀਆਂ ਖਾਈ ਜਾਂਦਾ।
ਕੱਲ ਵੀ ਇੱਥੇ ਪਿਆ ਬੈਠੇ ਸੀ ਮੈਂ, ਅੱਜ ਵੀ ਇੱਥੇ ਬੈਠਿਆ।
ਤੋਲਾ ਤੋਲਾ ਭਾਂਡੇ ਤੂੰ ਇਹਦੇ ਨਹੀਂ ਦੇਖਦਾ, ਚੱਲੀਏ ਹੋਰ।
ਤੇਲ ਦੀ ਬੋਤਲ ਚੱਕੀ।
ਹਾਂ, ਬਸ ਗਿਣ ਗੁਣ ਕੇ ਲਿਆ ਕਰੋ।
ਗਿਣ ਕੇ ਲਾਇਆ ਕਰ, ਉਹਦੇ ਲਵਲੀ ਵਰਗਾ ਲੈ ਜਾਂਦਾ।
ਕੈਮਰਾ ਲਵਾਓ ਵੀ, ਕੈਮਰਾ ਲਵਾਓ, ਕੈਮਰਾ ਲਵਾਓ।
ਉਹ ਦੇਖੋ ਉਧਰ ਕਰ।
ਓਕੇ ਬਾਈ, ਬਾਏ ਬਾਏ।